ਖਬਰ ਬਸ।
ਮੈਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਪੁੱਛਣਾ ਚਾਹੁੰਦਾ, ਜਿੰਨੀ ਤੁਸੀਂ ਮਿਹਨਤ ਕੀਤੀ, ਜਿੰਨੀ ਤੁਸੀਂ ਦਿਨ ਰਾਤ ਇਹਨਾਂ ਪਿੱਛੇ ਭੱਜ ਨੱਠ ਕੀਤੀ, 2 ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਹਾਡੀ ਕੋਈ ਪੁੱਛਗਿੱਛ ਹੈ? ਤੁਹਾਨੂੰ ਕੋਈ ਥਾਣੇ ਪੁੱਛਦਾ? ਤੁਹਾਨੂੰ ਕੋਈ ਤਹਿਸੀਲ 'ਚ ਪੁੱਛਦਾ? ਤੁਹਾਡੀ ਇੱਜ਼ਤ ਹੈ? ਤੁਹਾਡਾ ਕੋਈ ਕੰਮ ਹੁੰਦਾ ਬਗੈਰ ਰਿਸ਼ਵਤ ਤੋਂ? ਤੁਹਾਨੂੰ ਤੁਹਾਡੇ ਐਮਐਲਏ ਵੀ ਪੁੱਛਦੇ ਆ? ਤੁਹਾਨੂੰ ਆਪਦੇ ਘਰੇ ਵੀ ਵੜਨ ਦਿੰਦੇ ਆ ਉਹ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਦੇਖੋ, ਪੰਜਾਬ ਵਿੱਚ ਇਲੈਕਸ਼ਨਾਂ ਦਾ ਦੌਰ ਹੈ। ਆਮ ਆਦਮੀ ਪਾਰਟੀ ਨੇ ਇੱਕ ਹਰੇਕ ਇਨਸਾਨ ਵਿੱਚ ਅਲਖ ਜਗਾਈ ਸੀ ਕਿ ਜਿਹੜੀ ਸਿਆਸਤ ਹੈ, ਉਹ ਜਿਹੜੀਆਂ ਸਿਆਸੀ ਪਾਰਟੀਆਂ ਇਹ ਮੌਕਾ ਨਹੀਂ ਦਿੰਦੀਆਂ ਆਮ ਬੰਦਿਆਂ ਨੂੰ ਇਲੈਕਸ਼ਨ ਲੜਨ ਦਾ। ਤੁਹਾਨੂੰ ਯਾਦ ਹੋਣਾ, ਜਿੰਨੀਆਂ ਸਪੀਚਾਂ ਹੁੰਦੀਆਂ ਸੀ, ਜਿੰਨੇ ਲੈਕਚਰ ਹੁੰਦੇ ਸੀ ਅਰਵਿੰਦ ਕੇਜਰੀਵਾਲ ਦੇ, ਭਗਵੰਤ ਮਾਨ ਦੇ, ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਤਾਂ ਪੈਂਚਰਾਂ ਵਾਲੇ ਨੂੰ ਟਿਕਟ ਦੇਣੀ ਹੈ, ਅਸੀਂ ਰਿਕਸ਼ੇ ਵਾਲੇ ਨੂੰ ਟਿਕਟ ਦੇਣੀ ਹੈ, ਅਸੀਂ ਗੋਲਗੱਪੇ ਵਾਲੇ ਨੂੰ ਟਿਕਟ ਦੇਣੀ ਹੈ, ਉਹਨਾਂ ਨੂੰ ਖੜਾ ਕਰਨਾ। ਪਰ ਹੁਣ ਨਿਕਲਿਆ ਕੀ ਗੱਲ, ਅਸਲੀਅਤ ਕੀ ਨਿਕਲੀ? 2 ਸਾਲਾਂ 'ਚ ਹੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਪਦੇ ਰੰਗ ਦਿਖਾ ਦਿੱਤੇ। ਜਿੰਨੀਆਂ ਵੀ ਗੱਲਾਂ ਕੀਤੀਆਂ ਸੀ, ਜਿੰਨੇ ਵੀ ਵਾਅਦੇ ਕੀਤੇ ਸੀ, ਕਿਸੇ ਵੀ ਗੱਲ ਤੇ ਪੂਰੇ ਨਹੀਂ ਉਤਰੇ, ਕਿਸੇ ਵੀ ਵਾਅਦੇ ਤੇ ਪੂਰੇ ਨਹੀਂ ਉਤਰੇ। ਅੱਜ ਦੇਖ ਲਓ ਟਿਕਟਾਂ ਕਿਹਨਾਂ ਨੂੰ ਦਿੱਤੀਆਂ। ਆਲਰੇਡੀ ਜਾਂ ਤਾਂ ਸਿਟਿੰਗ ਮਿਨਿਸਟਰਾਂ ਨੂੰ, ਜਾਂ ਆਲਰੇਡੀ ਜਿਹੜੇ ਐਸਟੈਬਲਿਸ਼ਡ ਕਲਾਕਾਰ ਹੈ, ਜਿਨ੍ਹਾਂ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ। ਆਮ ਆਦਮੀ ਨੂੰ ਇੱਥੇ ਤੱਕ ਪਹੁੰਚਾਉਣ ਵਿੱਚ ਹਿੱਸਾ ਹੈ ਤੋਂ ਦੇ ਵੋਲੰਟਰੀਆਂ ਦਾ, ਉਹਨਾਂ ਅਣਥੱਕ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਰੋਟੀ ਨਹੀਂ ਖਾਧੀ, ਇੱਕ ਡੰਗ ਦੀ ਖਾਧੀ ਸਿਰਫ, ਦਿਨ ਰਾਤ ਆਪਦਾ ਕੰਮਕਾਰ ਛੱਡ ਕੇ, ਆਪਦੀਆਂ ਛੋਟੀਆਂ ਦੁਕਾਨਦਾਰੀਆਂ ਬੰਦ ਕਰਕੇ, ਆਪਦੇ ਛੋਟੇ ਛੋਟੇ ਕੰਮ ਵਿਚਾਰਿਆਂ ਨੇ ਛੱਡ ਕੇ ਦਿਨ ਰਾਤ ਮਿਹਨਤ ਕਰਕੇ ਇਸ ਪਾਰਟੀ ਨੂੰ ਜਿਤਾਇਆ। ਤੇ ਅੱਜ ਟਿਕਟਾਂ ਦੇਖ ਲਓ ਕਿਹਨਾਂ ਨੂੰ ਮਿਲ ਰਹੀਆਂ। ਪਿੱਛੇ ਜੇ ਜਦੋਂ ਸਰਕਾਰ ਬਣ ਗਈ, 7 ਰਾਜ ਸਭਾ ਦੇ ਐਮਪੀ ਆਮ ਆਦਮੀ ਪਾਰਟੀ ਨੇ ਪੰਜਾਬ ਚੋਂ ਭੇਜੇ। ਉਹ ਰਾਜ ਸਭਾ ਦੇ ਐਮਪੀ ਦੇਖ ਲਓ ਕੌਣ ਕੌਣ ਆ, ਉਹਨਾਂ 'ਚ ਕੋਈ ਆਮ ਆਦਮੀ ਹੈ? ਸਾਰੇ ਰਾਜ ਸਭਾ ਦੇ ਐਮਪੀਆਂ ਤੋਂ ਪੈਸੇ ਲੈ ਕੇ ਅਰਵਿੰਦ ਕੇਜਰੀਵਾਲ ਤੇ ਇਸ ਪਾਰਟੀ ਨੇ, ਭਗਵੰਤ ਮਾਨ ਹੋਰਾਂ ਨੇ ਉਹ ਰਾਜ ਸਭਾ ਦੇ ਐਮਪੀ ਭੇਜੇ, ਜਿਨ੍ਹਾਂ ਦਾ ਪੰਜਾਬ ਨਾਲ ਅੱਧਿਆਂ ਦਾ ਕੋਈ ਲੈਣਾ ਦੇਣਾ ਹੀ ਨਹੀਂ। ਕੀ ਗੱਲ, ਉੱਥੇ ਵਿਚਾਰੇ ਵੋਲੰਟੀਅਰ ਨਹੀਂ ਜਾ ਸਕਦੇ ਸੀ? ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ ਜਾ ਸਕਦੇ ਸੀ?
ਟਿਕਟਾਂ ਦੀ ਤਾਂ ਗੱਲ ਛੱਡੋ, ਟਿਕਟਾਂ ਦਾ ਇਹਨਾਂ ਨੇ ਵਰਕਰਾਂ ਨੂੰ ਕੀ ਦੇਣੀ ਹੈ ਜਾਂ ਆਮ ਆਦਮੀ ਨੂੰ ਕੀ ਦੇਣੀ ਹੈ। ਮੈਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਪੁੱਛਣਾ ਚਾਹੁੰਦਾ, ਜਿੰਨੀ ਤੁਸੀਂ ਮਿਹਨਤ ਕੀਤੀ, ਜਿੰਨੀ ਤੁਸੀਂ ਦਿਨ ਰਾਤ ਇਹਨਾਂ ਪਿੱਛੇ ਭੱਜ ਨੱਠ ਕੀਤੀ, 2 ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਹਾਡੀ ਕੋਈ ਪੁੱਛਗਿੱਛ ਹੈ? ਤੁਹਾਨੂੰ ਕੋਈ ਥਾਣੇ ਪੁੱਛਦਾ? ਤੁਹਾਨੂੰ ਕੋਈ ਤਹਿਸੀਲ 'ਚ ਪੁੱਛਦਾ? ਤੁਹਾਡੀ ਇੱਜ਼ਤ ਹੈ? ਤੁਹਾਡਾ ਕੋਈ ਕੰਮ ਹੁੰਦਾ ਬਗੈਰ ਰਿਸ਼ਵਤ ਤੋਂ? ਤੁਹਾਨੂੰ ਤੁਹਾਡੇ MLA ਵੀ ਪੁੱਛਦੇ ਆ, ਤੁਹਾਨੂੰ ਆਪਦੇ ਘਰੇ ਵੀ ਵੜਨ ਦਿੰਦੇ ਆ ਉਹ? ਮੇਰਾ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਜਿਹੜੇ ਵੋਲੰਟੀਅਰ ਆ, ਉਹਨਾਂ ਨੂੰ ਸਵਾਲ ਹੈ, ਕੀ ਤੁਹਾਡੇ MLA ਤੁਹਾਨੂੰ ਵੜਨ ਦਿੰਦੇ ਆ? ਕੀ ਤੁਹਾਡਾ ਕੋਈ ਕੰਮ ਹੁੰਦਾ? ਕੀ ਤੁਹਾਡਾ ਕੋਈ ਬੱਚਾ ਨੌਕਰ ਹੋਇਆ? ਕੀ ਤੁਹਾਡਾ ਇਹਨਾਂ ਨੇ ਕੁਝ ਫਾਇਦਾ ਕੀਤਾ? ਜਿਹੜੇ ਸੁਪਨੇ ਤੁਸੀਂ ਲੈ ਕੇ ਚੱਲੇ ਸੀ, ਕੀ ਅੱਜ ਨਸ਼ੇ ਖਤਮ ਹੋ ਗਏ? ਕੀ ਅੱਜ ਰਿਸ਼ਵਤ ਬੰਦ ਹੋ ਗਈ? ਕੀ ਤੁਹਾਨੂੰ ਕੋਈ ਥਾਣੇ ਤਹਿਸੀਲ ਵੜਨ ਦਿੰਦਾ? ਤੁਹਾਡੇ ਆਖੇ ਕੋਈ ਕੰਮ ਕਰਦਾ? ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਟੋਟਲੀ ਭਗਵੰਤ ਮਾਨ ਤੇ ਉਹਦੇ MLAਆਂ ਨੇ ਬਿਲਕੁਲ ਇਗਨੋਰ ਕਰ ਦਿੱਤਾ। ਸਿਰਫ ਆਪਦੀਆਂ ਦੁਕਾਨਦਾਰੀਆਂ ਚਲਾ ਰਹੇ, ਨਾ ਉਹਨਾਂ ਵਰਕਰਾਂ ਦੀ ਕੋਈ ਪੁੱਛਗਿੱਛ ਹੈ, ਨਾ ਉਹਨਾਂ ਵਿਚਾਰਿਆਂ ਦਾ ਕੋਈ ਕੰਮ ਹੁੰਦਾ, ਨਾ ਕਿਸੇ ਦਾ ਬੱਚਾ ਨੌਕਰ ਹੋਇਆ, ਨਾ ਉਹਨਾਂ ਨੂੰ ਕੋਈ ਪੁੱਛਦਾ। ਮੈਂ ਸਮਝਦਾ ਕਿ ਐਡਾ ਮਾੜਾ ਹਾਲ ਕੀਤਾ। ਮੈਂ ਉਹਨਾਂ ਸਾਥੀਆਂ ਨੂੰ, ਉਹਨਾਂ ਦੋਸਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਬੰਨ੍ਹ ਕੇ ਕਿ ਇਹਨਾਂ ਨੂੰ ਹੁਣ ਤੁਸੀਂ ਪਛਾਣ ਲਿਆ ਹੋਣਾ, ਇਹ ਲੋਕ ਸਿਰਫ ਗੱਲਾਂ ਵਾਲੇ, ਚੁਟਕਲਿਆਂ ਵਾਲੇ ਸੀ। ਤੁਹਾਨੂੰ ਭੋਲੇ ਭਾਲਿਆਂ ਨੂੰ ਨਾਅਰੇ ਦੇ ਕੇ ਇਹਨਾਂ ਨੇ ਵਰਤ ਲਿਆ ਤੇ ਅੱਜ ਸੱਤਾ ਦਾ ਸਵਾਦ ਲੈ ਰਹੇ ਆ ਤੇ ਤੁਹਾਨੂੰ ਕੋਈ ਨੇੜੇ ਨਹੀਂ ਲੱਗਣ ਦਿੰਦਾ। ਅੱਜ ਮੌਕਾ, ਮੇਰੀ ਬੇਨਤੀ ਹੈ Faridkot ਪਾਰਲੀਮੈਂਟ ਵਾਲੇ ਸਾਰੇ ਆਮ ਆਦਮੀ ਦੇ ਵੀ ਜਿਹੜੇ ਵਰਕਰ ਸੀ ਉਹਨਾਂ ਨੂੰ ਵੀ ਬੇਨਤੀ ਹੈ, ਅੱਜ ਮੌਕਾ ਹੈ ਆਪਣੀ Faridkot ਦੀ ਧੀ ਤੁਹਾਡੇ ਵਰਗੀ, ਮੋਗੇ ਦੀ ਨੂੰਹ ਤੁਹਾਡੇ ਬੱਚਿਆਂ ਵਰਗੀ, ਉਹਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ, ਜਿਹਨੇ 24 ਘੰਟੇ ਤੁਹਾਡੇ ਵਿੱਚ ਰਹਿਣਾ, ਜਦੋਂ ਮਰਜ਼ੀ ਉਹਦੇ ਚਲੇ ਜਾਓ ਕੰਮ ਕਰਨ ਨੂੰ। ਜਿਹੜਾ ਤੁਹਾਡਾ ਕੈਂਡੀਡੇਟ ਹੈ ਉਹਨੂੰ ਕਿੱਥੇ ਲੱਭੋਗੇ? ਉਹ ਤਾਂ ਸਾਲ ਚੋਂ 7 ਮਹੀਨੇ ਬਾਹਰ ਪਿਕਚਰਾਂ ਦੀ ਸ਼ੂਟਿੰਗ ਕਰਨ ਜਾਂਦਾ ਰਹਿੰਦਾ, ਬਾਹਰ ਰਹਿੰਦਾ। ਸੋ ਇਸ ਕਰਕੇ ਜਿਹੜੀ ਕਾਂਗਰਸ ਪਾਰਟੀ ਦੀ ਕੈਂਡੀਡੇਟ ਹੈ ਬੀਬੀ ਅਮਰਜੀਤ ਕੌਰ, ਉਹ ਤੁਹਾਡੀ ਧੀ ਹੈ, ਤੁਹਾਡੀ ਨੂੰਹ ਹੈ, ਤੁਹਾਡੀ ਬੱਚੀ ਹੈ, ਉਹਦੇ ਸਿਰ ਤੇ ਹੱਥ ਰੱਖੋ, ਉਹਨੂੰ ਕਾਮਯਾਬ ਕਰੋ ਤਾਂ ਕਿ ਆਪਾਂ ਆਪਦੇ ਇਲਾਕੇ ਦੀ ਡਿਵੈਲਪਮੈਂਟ ਕਰਾ ਸਕੀਏ, ਇੱਥੇ ਗ੍ਰਾਂਟਾਂ ਦਵਾ ਸਕੀਏ ਆਪਣੇ ਸ਼ਹਿਰਾਂ 'ਚ, ਆਪਣੇ ਪਿੰਡਾਂ 'ਚ। ਤੁਸੀਂ ਆਪਦੇ ਕੰਮ ਲੈ ਸਕੋ, ਜਦੋਂ ਮਰਜ਼ੀ ਉਹਨਾਂ ਦੇ ਘਰੇ ਜਾਓ। ਮੇਰੀ ਬੇਨਤੀ ਹੈ ਅੱਜ ਇਹਨਾਂ ਬਹਿਰੂਪੀਆਂ ਨੂੰ, ਜਿਨ੍ਹਾਂ ਨੇ ਤੁਹਾਨੂੰ ਝੂਠ ਮਾਰ ਮਾਰ ਕੇ ਠੱਗਿਆ, ਉਹਨਾਂ ਨੂੰ ਅੱਜ ਸਮਾਂ ਸਜ਼ਾ ਦੇਣ ਦਾ।